जिला जलंधर के वेस्ट इलाके के अंदर होने जा रहे MLA ਇਲੈਕਸ਼ਨ में आजाद उम्मीदवार राजकुमार साकी द्वारा इंटरव्यू में बताया, अगर उनको वेस्ट में सीट मिलती है तो वेस्ट इलाके को क्या क्या देंगे, लोगों को सहूलत। देखें और क्या बोले राजकुमार साकी।
TimetvPunjab ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਮਿਤ, ਜ਼ਿਲ੍ਹਾ ਜਲੰਧਰ ਤੋਂ ਗੱਲ ਕਰਦੇ ਹਾਂ ਕਿ ਜੇਕਰ ਜਲੰਧਰ ਜ਼ਿਲ੍ਹੇ ਦੀ ਅਸੀਂ ਗੱਲ ਕਰਦੇ ਹਾਂ ਤੇ ਇਲੈਕਸ਼ਨਾਂ ਦਾ ਦੌਰ ਜਿਹੜਾ ਅੱਜ ਕੱਲ੍ਹ ਬਹੁਤ ਚੱਲ ਰਿਹਾ ਕਿ ਵੈਸਟ ਹਲਕੇ ਦੇ ਵਿੱਚ ਜਿਹੜੇ ਕਿ MLA Sheetal Angural ਜੀ ਜਿਹੜੇ ਸੀ, ਉਹਨਾਂ ਵੱਲੋਂ ਇੱਕ ਅਸਤੀਫਾ ਦਿੱਤਾ ਗਿਆ ਸੀ MLA ਨੂੰ ਲੈ ਕੇ, ਜਿਹੜਾ ਉਹਨਾਂ ਦਾ ਅਸਤੀਫਾ ਮਨਜ਼ੂਰ ਹੋ ਗਿਆ ਜੀ। ਉਸ ਤੋਂ ਬਾਅਦ ਜਿਹੜੇ ਅੱਜ ਇਲੈਕਸ਼ਨ ਦੁਬਾਰਾ, ਜਿਹੜੇ ਇਲੈਕਸ਼ਨਾਂ ਦਾ ਦੌਰ ਦੁਬਾਰਾ ਤੋਂ ਚੱਲ ਰਿਹਾ ਹੈ, ਅੱਜ ਉੱਥੇ ਕਾਫੀ ਜਿਹੜੇ ਕੈਂਡੀਡੇਟ ਖੜੇ ਆ, ਉਹਨਾਂ ਦੇ ਵਿੱਚੋਂ ਅੱਜ ਰਾਜਕੁਮਾਰ ਸਾਕੀ ਜੀ ਸਾਡੇ ਨਾਲ ਮੌਜੂਦ ਹੈ, ਜਿਹੜਾ ਕਿ ਫਲਾਂ ਦੀ ਟੋਕਰੀ ਚੋਣ ਨਿਸ਼ਾਨ ਦੇ ਨਾਲ ਅੱਜ ਲੈ ਕੇ ਫਿਰ ਦੁਬਾਰਾ ਵੈਸਟ ਹਲਕੇ ਦੇ ਵਿੱਚ ਇਲੈਕਸ਼ਨ ਲੜ ਰਹੇ ਆ। ਸੋ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ। ਰਾਜਕੁਮਾਰ ਸਾਕੀ ਜੀ।
ਜੈ ਭੀਮ, ਜੈ ਭਾਰਤ ਜੀ, ਸਤਿ ਸ਼੍ਰੀ ਅਕਾਲ ਜੀ।
ਸਾਕੀ ਜੀ, ਜੇਕਰ ਆਪਾਂ ਗੱਲ ਕਰੀਏ ਕਿ ਤੁਸੀਂ ਇਲੈਕਸ਼ਨਾਂ ਨੂੰ ਲੈ ਕੇ ਇਸ ਵਾਰ ਫਿਰ ਤੋਂ ਦੁਬਾਰਾ ਕੈਂਡੀਡੇਟ ਦੀ ਜਿਹੜੀ MLA candidate ਦੇ ਵਿੱਚ ਦੁਬਾਰਾ ਅੱਜ ਖੜੇ ਆ, ਇਹਦੇ ਵਿੱਚ ਹਰ ਵਾਰ ਅਸੀਂ ਜ਼ੋਰ ਲਗਾ ਰਹੇ ਆ, ਤੁਹਾਡੇ ਵਰਗੇ ਭਰਾ ਕਾਫੀ ਹੈਗੇ ਜਿਹੜੇ ਕਿ ਜ਼ੋਰ ਲਗਾਉਂਦੇ ਆ, ਤੇ ਆਪਾਂ ਨੂੰ ਕੀ ਲੱਗ ਰਿਹਾ, ਕੀ ਤੁਹਾਨੂੰ ਰਿਸਪੌਂਸ ਮਿਲ ਰਿਹਾ ਤੇ ਕਿਸ ਵਜ੍ਹਾ ਦੇ ਕਾਰਨ ਤੁਸੀਂ ਬਾਰ-ਬਾਰ ਲੜ ਰਹੇ ਆ?
ਸਰ, ਜਿਹੜੀ ਸਭ ਤੋਂ ਵੱਡੀ ਗੱਲ ਹੈਗੀ ਕਿ ਵਾਲਮੀਕੀ ਸਮਾਜ ਨੂੰ ਜਿਹੜਾ ਉਹ ਪਿਆਰ, ਸਤਿਕਾਰ ਤੇ ਆਦਰ ਦੇਣਾ ਚਾਹੀਦਾ ਹੈ, ਉਹ ਵੋਟਾਂ ਤੋਂ ਪਹਿਲਾਂ ਤੇ ਬਹੁਤ ਮਿਲ ਜਾਂਦਾ, ਪਰ ਵੋਟਾਂ ਤੋਂ ਬਾਅਦ ਉਹ ਸਾਨੂੰ ਉਹ ਚੀਜ਼ ਨਹੀਂ ਮਿਲਦੀ ਹੈਗੀ ਹੈ।
ਜੀ।
ਤੇ ਜਿਹੜੀ ਕਿ ਇੱਜ਼ਤ ਬਾਕੀ ਸਮਾਜ ਨੂੰ ਅਸੀਂ ਬਾਕੀ ਦੀਆਂ ਮੋਹਤਬਰੀਆਂ ਦੇ ਰਹੇ ਹੈਗੇ ਅਸੀਂ ਬਾਕੀ ਲੋਕਾਂ ਨੂੰ, ਉਸ ਦੇ ਵਿੱਚ ਵਾਲਮੀਕੀ ਸਮਾਜ ਨੂੰ ਸਿਰਫ ਤੇ ਸਿਰਫ ਵੋਟ ਦੇ ਲਈ ਹੀ ਇਸਤੇਮਾਲ ਕੀਤਾ ਜਾਂਦਾ।
ਜੀ।
ਵਾਲਮੀਕੀ ਸਮਾਜ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਧਾਰਮਿਕਤਾ, ਆਰਥਿਕਤਾ ਤੇ ਸਮਾਜਿਕਤਾ, ਉਸ ਨੂੰ ਮੁਕੰਮਲ ਕਰਨ ਦੇ ਲਈ ਜਿਹੜੀ ਸਾਨੂੰ ਰਾਜਨੀਤੀ ਤੋਂ ਤਾਕਤ ਮਿਲਣੀ ਚਾਹੀਦੀ ਹੈ, ਉਹ ਮੁਕੰਮਲ ਤੌਰ ਤੇ ਨਹੀਂ ਮਿਲ ਰਹੀ ਹੈ ਜੀ। ਇਹ ਕਾਰਨ ਹੈ ਕਿ ਮੈਂ ਇਸ ਵਾਰ ਮੈਂ ਚੌਥੀ ਵਾਰ ਟਰਾਈ ਕਰ ਰਿਹਾ ਵਾਂ ਤੇ ਉਮੀਦ ਕਰਦਾ ਕਿ ਜੇ ਇਸ ਵਾਰ ਮੈਨੂੰ ਸਮਰਥਨ ਜ਼ਿਆਦਾ ਮਿਲੇਗਾ ਤੇ ਕਿਤੇ ਕੁਝ ਵਧੀਆ ਹੋ ਸਕਦਾ ਜੀ।
ਸਾਕੀ ਜੀ, ਜਿੱਦਾਂ ਤੁਸੀਂ ਗੱਲ ਕਰ ਰਹੇ ਆ ਕਿ ਬਾਲਮੀਕ ਸਮਾਜ ਭਾਈਚਾਰੇ ਦੀ ਜਿਹੜੀ ਗੱਲ ਕਰ ਰਹੇ ਆ, ਇਹਦੇ ਵਿੱਚ ਤੁਹਾਨੂੰ ਕਿਹੜੀ ਕਿਹੜੀ ਸੰਸਥਾਵਾਂ ਜਿਹੜਾ ਕਿ ਤੁਹਾਡੇ ਮਤਲਬ ਦੌਰਾਨ ਤੁਹਾਡਾ ਸਾਥ ਦੇ ਰਹੀਆਂ, ਕਿਹੜੀਆਂ ਕਿਹੜੀਆਂ ਸੰਸਥਾਵਾਂ ਇਦਾਂ ਦੀਆਂ ਹੈਗੀਆਂ, ਕੋਈ ਨਾਮ ਤੁਸੀਂ ਦੱਸ ਸਕਦੇ ਆ?
ਹਾਂਜੀ, ਇਸ ਦੇ ਵਿੱਚ ਭਗਵਾਨ ਵਾਲਮੀਕੀ ਜੀ ਦੇ ਨਾਮ ਤੋਂ ਜਿਹੜੀ ਸਾਡੀ ਟਾਈਗਰ ਫੋਰਸ, ਵਾਲਮੀਕੀ ਟਾਈਗਰ ਫੋਰਸ ਚੱਲਦੀ ਹੈ, ਭਾਈ ਸਾਹਿਬ ਅਜੇ ਖੋਸਲਾ ਜੀ ਹੋਣੀ ਨੇ, ਉਹਨਾਂ ਦੇ ਵੱਲੋਂ ਬਹੁਤ ਜ਼ਿਆਦਾ ਸਮਰਥਨ ਦਿੱਤਾ ਜਾ ਰਿਹਾ ਹੈ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਕਿਸੇ ਧਰਮ ਦੇ ਨਾਲ ਜੁੜੀਆਂ ਨੇ, ਮੇਰੀ ਉਦੇਸ਼ ਹੁੰਦਾ, ਮੇਰਾ ਸਭ ਤੋਂ ਪਹਿਲੀ ਪ੍ਰਾਇਓਰਿਟੀ ਇਹੀ ਹੁੰਦੀ ਕਿ ਮੈਂ ਉਹਨਾਂ ਤੱਕ ਪਹੁੰਚਾਂ, ਕਿਉਂਕਿ ਉਹਨਾਂ ਦਾ ਵਾਕਈ ਇਹ ਏਜੰਡਾ ਹੁੰਦਾ ਕਿ ਸਮਾਜ ਨੂੰ ਅਸੀਂ ਕਿਸੇ ਤਰੀਕੇ ਨਾਲ ਅੱਗੇ ਲੈ ਕੇ ਜਾ ਸਕੀਏ। ਉਸ ਤੋਂ ਬਾਅਦ ਜਿਹੜੀਆਂ ਕਿ ਐਜੂਕੇਸ਼ਨਲਿਸਟ ਚੀਜ਼ਾਂ ਨੇ, ਜਿਹੜੀਆਂ ਸੰਸਥਾਵਾਂ ਐਜੂਕੇਸ਼ਨ ਨੂੰ ਪ੍ਰਮੋਟ ਕਰ ਰਹੀਆਂ ਨੇ, ਚਾਹੇ ਉਹ ਸਾਡੇ ਧਰਮਾਂ ਦੇ ਗੁਰਦੁਆਰਾ ਸਾਹਿਬ, ਮੰਦਰਾਂ ਦੇ ਵਿੱਚ ਕੰਪਿਊਟਰ ਸੈਂਟਰ ਚਲਾ ਰਹੇ ਨੇ, ਸਿਲਾਈ ਦਾ ਕੰਮ ਚਲਵਾ ਰਹੇ ਨੇ, ਤੇ ਨਾਲ ਨਾਲ ਜਿਹੜੀਆਂ ਸਾਡੀਆਂ ਰੈਸਲਿੰਗ ਜਾਂ ਚਾਹੇ ਉਹ ਗੱਦੇ ਵਾਲੀ ਹੋਵੇ ਜਾਂ ਮਿੱਟੀ ਵਾਲੀ ਹੋਵੇ, ਉਸ ਦੇ ਨਾਲ ਜਿਹੜੀ ਸਾਡੇ ਸਮਾਜ ਦੇ ਪਹਿਲਵਾਨ ਨੇ, ਉਹਨਾਂ ਦੇ ਵੱਲੋਂ ਮੈਨੂੰ ਬਹੁਤ ਸਾਰਾ ਸਮਰਥਨ ਮਿਲ ਰਿਹਾ ਹੈ। ਮੈਨੂੰ ਇਹ ਖੁਸ਼ੀ ਹੈ ਕਿ ਜਿਹੜੀਆਂ ਚੀਜ਼ਾਂ ਕਿਸੇ ਨਾ ਕਿਸੇ ਤਰੀਕੇ ਨਾਲ ਸੰਵਿਧਾਨਿਕ ਤੌਰ ਤੇ ਬਾਹਰ ਕੱਢ ਕੇ ਉਹਨਾਂ ਨੂੰ ਦੂਰ ਕੀਤਾ ਜਾ ਰਿਹਾ, ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀਆਂ ਹੈਗੀਆਂ। ਤੇ ਨਾਲ ਹੀ ਨਾਲ ਕਈ ਗੇਮਸ ਇੱਦਾਂ ਦੀਆਂ ਨੇ ਜਿਹੜੀਆਂ ਕਨਸਟੀਟਿਊਸ਼ਨਲ ਰਾਈਟਸ ਦੇ ਨਾਲ ਤਾਂ ਤੁਹਾਨੂੰ ਫੰਡਾਮੈਂਟਲ ਦੇ ਰਹੀਆਂ ਨੇ, ਪਰ ਉਹਨਾਂ ਨੂੰ ਉਹ ਤਰੀਕੇ ਦੀ ਨੌਕਰੀ ਨਹੀਂ ਮਿਲ ਰਹੀ ਹੈਗੀ ਹੈ। ਉਸ ਦੇ ਵਿੱਚ ਮਾਰਸ਼ਲ ਆਰਟ ਆ ਰਹੀ ਹੈ, ਜੂਡੋ ਆ ਰਹੀ ਹੈ। ਇਹ ਜਿੰਨੇ ਵੀ ਵਾਲਮੀਕੀ ਸਮਾਜ ਦੇ ਵਿੱਚ, ਮੈਂ ਸਟ੍ਰੈਸ ਇਸ ਕਰਕੇ ਦੇ ਰਿਹਾ, ਵਾਲਮੀਕੀ ਸਮਾਜ ਦਾ ਸ਼ਬਦ ਮੈਂ ਬਾਰ-ਬਾਰ ਤਾਂ ਕਹਿ ਰਿਹਾ ਵਾਂ ਕਿਉਂਕਿ ਇੱਕ ਇਕੱਲਾ ਇਹੀ ਸਮਾਜ ਆ ਜਿਹਨੂੰ ਵੋਟਾਂ ਤੋਂ ਬਾਅਦ ਕੋਈ ਨਹੀਂ ਪੁੱਛਦਾ ਜੀ।
ਤੋ ਜਿਸ ਤਰ੍ਹਾਂ ਆਪਾਂ ਕਹਿ ਰਹੇ ਹਾਂ ਕਿ ਚਲੋ ਵਾਲਮੀਕ ਸਮਾਜ ਭਾਈਚਾਰੇ ਦੀ ਤਾਂ ਗੱਲਬਾਤ ਹੋ ਗਈ ਜਿਹੜੀ, ਉਹਦੇ ਨਾਲ ਨਾਲ ਆਪਾਂ ਇਹ ਗੱਲ ਕਰਨਾ ਚਾਹੁੰਦੇ ਕਿ ਸਾਕੀ ਸਾਹਿਬ, ਜਿਸ ਤਰ੍ਹਾਂ ਤੁਸੀਂ ਪਿਛਲੀ ਵਾਰ ਲਾਸਟ ਟਾਈਮ ਜਿਹੜਾ ਮੈਂਬਰ ਆਫ ਪਾਰਲੀਮੈਂਟ ਦੇ ਇਲੈਕਸ਼ਨਾਂ 'ਚ ਵੀ ਤੁਸੀਂ ਖੜੇ ਸੀਗੇ, ਉਹਦੇ ਵਿੱਚ ਤੁਹਾਨੂੰ ਕਿੰਨੀ ਕੁ ਵੋਟ ਪਈ ਸੀਗੀ ਤੇ ਕਿੰਨਾ ਕੁ ਤੁਹਾਨੂੰ ਲੱਗ ਰਿਹਾ ਸੀ ਸਮਰਥਨ ਹੈਗਾ ਆ ਤੇ ਕਿੰਨੀ ਘੱਟ ਪਈ ਤੇ ਕਿੰਨੀ ਵੱਧ ਪਈ, ਉਹਦੇ ਬਾਰੇ ਕੋਈ ਜਾਣਕਾਰੀ ਦਿਓ।
ਸਭ ਤੋਂ ਪਹਿਲਾ ਵਾਰ ਜਿਹੜੇ ਮੈਂ ਇਲੈਕਸ਼ਨ ਲੜੇ ਸੀਗੇ, ਉਹ ਮੇਰੇ ਸੀਗੇ 2022 ਦੇ ਵਿੱਚ MLA ਦੇ, ਜਿਸ ਨੂੰ ਕਿ ਮੈਂ ਡੈਮੋਕ੍ਰੈਟਿਕ ਭਾਰਤੀ ਸਮਾਜ ਪਾਰਟੀ, ਉਹ ਵੀ ਉਹਦਾ ਸਾਡਾ ਵੀ ਕੋਈ ਉਹਦਾ ਸਿੰਬਲ ਨਹੀਂ ਹੈਗਾ, ਉਹ ਰੈਕਗਨਾਈਜ਼ ਪਾਰਟੀ ਹੈ, ਪਰ ਉਹ ਉਸ ਲੈਵਲ ਦੀ ਨਹੀਂ ਹੈਗੀ, ਰਵਾਇਤੀ ਪਾਰਟੀਆਂ ਵਾਂਗੂ ਨਹੀਂ ਹੈ। ਉਹਨਾਂ ਨੇ ਮੈਨੂੰ ਸਭ ਤੋਂ ਪਹਿਲਾਂ, ਉਹ ਸੀਗੇ ਜਿਹੜੇ ਮੈਨੂੰ ਇਸ ਲਾਈਨ ਦੇ ਵਿੱਚ ਲੈ ਕੇ ਆਏ ਸੀਗੇ। ਉਹਨਾਂ ਦੇ ਮੋਤਬਰ ਕੋਈ ਹੈ ਨਹੀਂ ਸੀਗੇ ਤਾਂ ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ, ਉਹਨਾਂ ਨੇ ਮੈਨੂੰ ਇਲੈਕਸ਼ਨ ਲੜਾਏ ਤੇ ਉਸ ਵਕਤ ਮੈਨੂੰ 290 ਵੋਟਸ ਪਈਆਂ ਸੀਗੀਆਂ। ਉਸ ਤੋਂ ਬਾਅਦ ਜਿਮਨੀ ਚੋਣਾਂ ਜਿਹੜੀਆਂ ਚੌਧਰੀ ਜੀ ਦੀ ਡੈਥ ਹੋਣ ਦਾ ਕਾਰਨ ਉਹ ਸੀਟ ਖਾਲੀ ਸੀਗੀ, ਉਸ ਦੇ ਵਿੱਚ ਰਿੰਕੂ ਜੀ ਜਿੱਤੇ ਸੀਗੇ।
ਬਿਲਕੁਲ ਜੀ।
ਉਸ ਟਾਈਮ ਮੈਨੂੰ 290 ਤੋਂ ਬਾਅਦ ਇੱਕ ਸਾਲ ਦੇ ਉਪਰੰਤ ਮੈਨੂੰ 1783 ਵੋਟਸ ਪਈਆਂ ਸੀ, ਜਿਹਨੇ ਮੇਰਾ ਮਨੋਬਲ ਵਧਾਇਆ ਸੀਗਾ। ਉਸ ਟਾਈਮ ਮੈਂ ਆਜ਼ਾਦ ਉਮੀਦਵਾਰ ਸੀਗਾ, ਕਿਸੇ ਵੀ ਪਾਰਟੀ ਵੱਲੋਂ ਨਹੀਂ ਸੀਗਾ। ਫਿਰ ਤੀਸਰੀਆਂ ਜਿਹੜੀਆਂ ਚੋਣਾਂ ਹੁਣ ਨਿਕਲੀਆਂ ਨੇ, ਜਿਹੜੀਆਂ MP ਦੀਆਂ ਹੁਣ ਹੋਈਆਂ ਨੇ, ਤੇ ਉਸ ਦੇ ਵਿੱਚ ਮੈਨੂੰ 1088 ਵੋਟ ਪਈਆਂ। ਉਸ ਦੇ ਵਿੱਚ ਥੋੜਾ ਮੇਰਾ ਗ੍ਰਾਫ ਡਾਊਨ ਆਇਆ, ਕਿਉਂਕਿ ਜਿਸ ਪਾਰਟੀ ਵੱਲੋਂ ਮੈਂ, PPID party ਦੇ ਵੱਲੋਂ ਮੈਨੂੰ ਜਿਨ੍ਹਾਂ ਨੇ ਇਲੈਕਸ਼ਨ ਲੜਾਈ ਸੀ, ਜਿਨ੍ਹਾਂ ਨੇ ਮੈਨੂੰ ਚੋਣਾਂ ਲੜਾਈਆਂ ਸੀਗੀਆਂ, ਉਹਨਾਂ ਦੇ ਆਪਸ ਦੇ ਵਿੱਚ ਹੀ ਡਿਸਪਿਊਟ ਪੈ ਗਏ ਸੀਗੇ। ਮੈਨੂੰ ਸੀਗਾ ਕਿ ਜੇ ਮੈਂ 1783 ਵੋਟਸ ਲਿੱਤੀਆਂ, ਜੇ ਇਸ ਵਾਰ ਮੈਨੂੰ ਪਾਰਟੀ ਆਪਣੇ ਨਾਲ ਜੋੜ ਰਹੀ ਹੈ ਤੇ ਮੈਂ ਕਿਤੇ ਨਾ ਕਿਤੇ ਜ਼ਿਆਦਾ ਵੋਟਸ ਲੈ ਕੇ ਇੱਕ ਮੁਕਾਮ ਤੱਕ ਆ ਜਾਵਾਂਗਾ। ਪਰ ਉਹ ਵੋਟਸ ਮੈਨੂੰ ਉਨੀਆਂ ਨਾ ਹਾਸਲ ਹੋਈਆਂ ਤੇ ਇਸ ਤੋਂ ਬਾਅਦ ਮੈਂ ਸੋਚਿਆ ਕਿ ਜਿਹੜੇ ਹੁਣ ਆਜ਼ਾਦ ਉਮੀਦਵਾਰ ਵਜੋਂ ਜੇ ਮੈਂ ਆਪਣਾ ਨਾਮਕਰਨ ਕਰਦਾ ਵਾਂ ਤੇ ਮੈਨੂੰ ਜ਼ਿਆਦਾ ਵਧੀਆ ਹੋਊਗਾ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਜੋ ਚੋਣ ਨਿਸ਼ਾਨ ਹੈ ਮੇਰਾ, ਫਲਾਂ ਦੀ ਟੋਕਰੀ, ਨੰਬਰ 13, ਇਹ ਹੀ ਮੇਰਾ ਜਿਹੜੀਆਂ ਹੁਣ ਚੋਣਾਂ ਨਿਕਲੀਆਂ ਨੇ ਉਸ ਟਾਈਮ ਤੇ ਸੀਗਾ। ਤੇ ਮੈਂ ਸਰਕਾਰ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ 13 ਨੰਬਰ ਦਿੱਤਾ ਤੇ ਨਾਲ ਹੀ ਨਾਲ ਮੈਨੂੰ ਇਹ ਚੋਣ ਨਿਸ਼ਾਨ ਵੀ ਦਿੱਤਾ ਹੈ।
ਜੇਕਰ ਆਪਾਂ ਗੱਲ ਕਰੀਏ ਸਾਕੀ ਸਾਹਿਬ, ਜਿੱਦਾਂ ਕਿ ਤੁਸੀਂ ਬਾਰ-ਬਾਰ ਇਲੈਕਸ਼ਨਾਂ ਦੇ ਵਿੱਚ ਦੇਖੋ ਜ਼ੋਰ ਲਗਾ ਰਹੇ ਆ, ਕਈ ਵਾਰ MLA ਦੀ ਸੀਟ ਤੇ ਵੀ ਲੜੇ ਹੋਏ ਆ, MP ਦੀ ਸੀਟ ਤੇ ਵੀ ਲੜੇ ਹੋਏ, ਇਸ ਹਿਸਾਬ ਦੇ ਨਾਲ ਤੁਹਾਨੂੰ ਕਦੀ ਕੋਈ ਪਾਰਟੀ ਦਾ ਜ਼ੋਰ ਵੀ ਪਿਆ ਹੋਇਆ ਕਿ ਤੁਹਾਨੂੰ ਕਦੀ ਕੋਈ ਅਹੁਦਾ ਦੇਣ ਦੀ ਗੱਲ ਕੀਤੀ ਹੋਵੇ ਜਾਂ ਕੋਈ ਵੀ ਜੇ ਜਿੱਦਾਂ ਆਪਾਂ ਸਿੱਧੀ ਟਿਪੀਕਲ ਭਾਸ਼ਾ ਦੇ ਵਿੱਚ ਕਹਿ ਲਈਏ, ਕੋਈ ਰਿਸ਼ਵਤ ਦਿੱਤੀ ਜਾਂ ਚੰਦਾ ਦਿੱਤਾ, ਕੁਛ ਕੋਈ ਗੱਲ ਇਸ ਤਰ੍ਹਾਂ ਦੀ ਹੋਈ ਹੈ ਕਿ ਤੁਹਾਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਹੋਵੇ?
ਸਰ, ਉਹ ਲੱਖਾਂ ਰੁਪਏ ਦੀ ਬੋਲੀ ਲੱਗਦੀ ਹੈ ਜੀ। ਰਾਜਕੁਮਾਰ ਸਾਕੀ ਕੋਈ ਨਾਮ ਸੌਖਾ ਨਹੀਂ ਹੈਗਾ।
ਜੀ।
ਪਰਮਾਤਮਾ ਦਾ ਬਖਸ਼ਿਆ ਸਭ ਕੁਝ ਹੈਗਾ। ਮੇਰੇ ਕੋਲ ਐਜੂਕੇਸ਼ਨ ਹੈ, ਮੇਰੇ ਕੋਲ ਉਹ ਸੰਵਿਧਾਨ ਦੀ ਤਾਕਤ ਹੈ ਜਿਸ ਦੇ ਨਾਲ ਸਾਰੇ ਕੰਮ ਚੱਲਦੇ ਨੇ।
ਜੀ।
ਮੈਂ ਇੰਗਲਿਸ਼ ਟੀਚਰ ਹਾਂ ਜੀ।
ਜੀ।
ਤੇ ਇੰਗਲਿਸ਼ ਟੀਚਰ ਹੋਣ ਦੇ ਨਾਤੇ ਸਾਰੀਆਂ ਪਾਰਟੀਆਂ ਨੂੰ ਇਹ ਹੁੰਦਾ ਵੀ ਰਾਜਕੁਮਾਰ ਸਾਕੀ ਸਾਡੇ ਨਾਲ ਜੁੜਦਾ ਤਾਂ ਕਿਤੇ ਨਾ ਕਿਤੇ ਪਾਰਟੀ ਦਾ ਵੀ ਗ੍ਰਾਫ ਉੱਚਾ ਹੁੰਦਾ ਹੈ।
ਜੇਕਰ ਆਪਾਂ ਸਮਾਜ ਦੀ ਗੱਲ ਕਰਦੇ ਹਾਂ ਕਿ ਤੁਸੀਂ ਕਹਿ ਰਹੇ ਸੀ ਕਿ ਬਾਲਮਿਕ ਭਾਈਚਾਰੇ ਦੀ ਆਪਾਂ ਗੱਲ ਕਰ ਰਹੇ ਹਾਂ ਬਾਰ-ਬਾਰ, ਤੇ ਜੇਕਰ ਤੁਸੀਂ MLA ਦੇ ਕੈਂਡੀਡੇਟ ਤੇ ਚਲੋ ਖੜੇ ਤਾਂ ਹੈਗੇ ਆ, ਬਾਈ ਚਾਂਸ ਆਪਾਂ ਨੂੰ ਵੋਟ ਪੂਰੀ ਮਿਲ ਵੀ ਜਾਂਦੀ ਆ ਤੇ ਆਪਣੀ ਸੀਟ ਮਿਲ ਵੀ ਜਾਂਦੀ ਹੈ, ਤੇ ਉਹਦੇ ਤੇ ਆਪਣਾ ਫਿਰ ਬਾਕੀ ਦੇ ਸਮਾਜ ਨੂੰ ਵੀ ਆਪਾਂ ਦੇਖਾਂਗੇ ਕਿ ਸਿਰਫ ਇੱਕੋ ਹੀ ਸਮਾਜ ਨੂੰ ਆਪਾਂ ਗੱਲ ਕਰਾਂਗੇ?
ਹਾਂਜੀ। ਨਹੀਂ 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 ਨਹੀਂ, ਮੇਰੇ ਲਈ ਦੇਖੋ, ਮੈਂ ਪੂਰੇ ਮਾਨਸ ਦੇਹ ਦੁਰਲੱਭ ਹੈ ਹੋਤ ਨਾ ਭਾਰਤ ਦਾ।
ਜੀ।
ਮੈਂ ਇਸ ਜਿਹੜੀ ਹਿਊਮੈਨਿਟੀ ਹੈ ਇਸ ਦੀ ਬਹੁਤ ਕਦਰ ਕਰਦਾ ਵਾਂ।
ਜੀ।
ਇਹ ਜਿਹੜਾ ਸਾਨੂੰ ਹਿਊਮਨ ਬੀਇੰਗ ਦਾ ਚੋਲਾ ਮਿਲਿਆ ਹੈਗਾ, ਇਹ ਮੈਂ ਇਸ ਚੀਜ਼ ਦੀ ਬਹੁਤ ਵੱਡੀ ਕਦਰ ਕਰਦਾ। ਮੈਂ ਸਿਰਫ ਵਾਲਮੀਕੀ ਸ਼ਬਦ ਨੂੰ ਇਸ ਕਰਕੇ ਬਾਰ-ਬਾਰ ਕਹਿ ਰਿਹਾ, ਜਿੰਨੀਆਂ ਵੀ ਫਿਲਮਾਂ ਬਣ ਰਹੀਆਂ, ਜਿੰਨੇ ਵੀ ਟੀਵੀ ਸ਼ੋਅ ਆ ਰਹੇ ਹੈਗੇ, ਉਸ ਦੇ ਵਿੱਚ ਸਾਡੇ ਗੁਰੂ ਪੀਰ ਪੈਗੰਬਰਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਾੜਾ ਕਿਹਾ ਜਾਂਦਾ।
ਜੀ।
ਸਾਨੂੰ ਬਹੁਤ ਭੱਦੀ ਸ਼ਬਦਾਵਲੀ ਨਾਲ ਬੁਲਾਇਆ ਜਾਂਦਾ। ਅਸੀਂ ਚਾਹੇ ਜਿੰਨੇ ਮਰਜ਼ੀ ਪੜ੍ਹੇ ਲਿਖੇ ਹਾਂ ਸਰ, ਜਿੰਨਾ ਮਰਜ਼ੀ ਸਾਡੇ ਕੋਲ ਬੈਂਕ ਬੈਲੈਂਸ ਹੈਗਾ, ਜਿੰਨਾ ਮਰਜ਼ੀ ਸਾਡੇ ਕੋਲ ਰੁਤਬਾ ਅੱਜ ਦੇ ਟਾਈਮ ਤੇ, ਪਰ ਅੱਜ ਵੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹਾਂਗਾ ਕਿ ਸਾਨੂੰ ਉਹ ਇੱਜ਼ਤ ਨਹੀਂ ਦਿੱਤੀ ਜਾ ਰਹੀ ਹੈ ਜੋ ਸਮਾਜ ਨੂੰ ਚਾਹ ਰਹੇ ਹੈਗੇ। ਜਿਹੜੀ ਇੱਜ਼ਤ ਡਾਕਟਰ ਭੀਮ ਰਾਓ ਜੀ ਨਹੀਂ ਹਾਸਲ ਕਰ ਸਕੇ, ਉਹ ਮੇਰੇ ਵਰਗਾ ਨਹੀਂ ਹਾਸਲ ਕਰ ਸਕਦਾ। ਪਰ ਮੈਂ ਕੋਸ਼ਿਸ਼ ਕਰ ਰਿਹਾ ਕਿ ਜੇ ਮੈਂ ਨਹੀਂ ਹਾਸਲ ਕਰ ਸਕਾਂ, ਮੈਂ ਘੱਟੋ ਘੱਟ ਆਪਣੇ ਜਿਹੜੇ ਬਾਕੀ ਦੇ ਸਾਡੇ ਬੱਚੇ, ਜਿਹੜੀ ਸਾਡੀ ਪ੍ਰੈਜ਼ੈਂਟ ਜਨਰੇਸ਼ਨ ਆ, ਮੈਂ ਉਹਨਾਂ ਤੱਕ ਤੇ ਉਹ ਚੀਜ਼ ਲੈ ਕੇ ਜਾਵਾਂ।
ਜੀ।
ਇਹਨਾਂ ਚੀਜ਼ਾਂ ਦਾ ਕਰਕੇ ਮੈਂ ਫ੍ਰੀ ਐਜੂਕੇਸ਼ਨ ਦਿੱਤੀ ਹੈ। I taught many students.
ਇਸ ਵਾਰ ਜਿਹੜੇ ਇਲੈਕਸ਼ਨ ਤੁਸੀਂ ਲੜ ਰਹੇ ਆ, ਇਹ ਕਿਹੜੀ ਪਾਰਟੀ ਵੱਲੋਂ ਲੜ ਰਹੇ ਆ ਜਾਂ ਫਿਰ ਆਜ਼ਾਦ ਲੜ ਰਹੇ ਆ?
ਹਾਂਜੀ। ਨਹੀਂ, ਇਸ ਵਾਰ ਸਰ ਮੈਂ ਆਜ਼ਾਦ ਲੜ ਰਿਹਾ ਜੀ। ਮੈਂ ਤੁਹਾਨੂੰ ਦੱਸਿਆ ਕਿ ਪਾਰਟੀਆਂ ਦੇ ਵਿੱਚ ਵੀ ਡਿਸਪਿਊਟਸ ਪੈ ਜਾਂਦੇ ਆ, ਕਿਉਂਕਿ ਹਰ ਇੱਕ ਪਾਰਟੀ ਇਹੀ ਚਾਹੂਗੀ ਕਿ ਜਿਹੜਾ ਉਹਨਾਂ ਦਾ ਵਰਕਰ ਆ ਉਹ ਹੀ ਕਾਉਂਸਲਰ ਬਣੇ, ਉਹ ਹੀ MLA ਬਣੇ, ਉਹ ਹੀ MP ਬਣੇ।
ਓਕੇ। ਜੀ।
ਪਰ ਬੜੀ ਵੱਡੀ ਵਿਡੰਬਣਾ ਆ ਜਾਂ ਬਦਕਿਸਮਤੀ ਕਹਿ ਲਈਏ ਕਿ ਸਾਡੀਆਂ ਪਾਰਟੀਆਂ ਉਸ ਲੀਡਰ ਨੂੰ ਤਿਆਰ ਤੇ ਕਰਦੀਆਂ ਨੇ, ਪਰ ਸਾਡੇ ਲੀਡਰ ਅੱਗੇ ਜਾ ਕੇ ਵਿਕ ਜਾਂਦੇ ਆ।
ਜੀ।
ਤੁਹਾਡਾ ਕੁਐਸਚਨ ਜਿਹੜਾ ਪਹਿਲਾਂ ਸੀਗਾ, ਮੈਨੂੰ ਬਹੁਤ ਸਾਰੀਆਂ ਪਾਰਟੀਆਂ ਨੇ ਲੱਖਾਂ ਰੁਪਏ ਦੇਣ ਦੀ ਕੋਸ਼ਿਸ਼ ਕੀਤੀ।
ਜੀ।
ਅੱਜ ਵੀ ਸਵੇਰੇ ਮੇਰੇ ਕੋਲ ਇੱਕ ਵੱਡੀ ਪਾਰਟੀ, ਕਾਂਗਰਸ ਪਾਰਟੀ ਨੇ ਕਿਸੇ ਨੂੰ ਭੇਜਿਆ। ਉਹ ਇਨਸਾਨ ਸਾਡੇ ਘਰ ਪੂਰੇ 8:30 ਵਜੇ ਆਇਆ ਅਰਲੀ ਮਾਰਨਿੰਗ, ਤੇ ਮੈਨੂੰ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਮਾਡਲ ਹਾਊਸ ਦੇ ਇੱਕ ਏਰੀਏ ਦੇ ਵਿੱਚੋਂ ਟਿਕਟ ਵੀ ਦੇ ਦਾਂਗੇ ਕੌਂਸਲਰ ਦੀ, ਤੁਸੀਂ ਸਾਡੇ ਵੱਲ ਆ ਜਾਓ।
ਜੀ।
ਤੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਇਹੀ ਗੱਲ ਕਹੀ ਕਿ ਭਾਈ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਜੇ ਤੁਸੀਂ ਮੈਨੂੰ ਇਸ ਕਾਬਲ ਸਮਝਿਆ ਟਿਕਟ ਲੈਣ ਦੇ ਲਈ, ਪਰ ਮੈਂ ਚਾਹਾਂਗਾ ਕਿ ਇਹ ਤੁਸੀਂ ਉਦੇਸ਼, ਇਹ ਤੁਸੀਂ ਲਕਸ਼ ਉਦੋਂ ਹੀ ਲੈ ਕੇ ਆਓ ਜਦੋਂ ਮੈਂ ਇਹ ਇਲੈਕਸ਼ਨ ਦੇ ਵਿੱਚੋਂ ਚੰਗੀ ਵੋਟ ਹਾਸਲ ਕਰ ਪਾਵਾਂਗਾ। ਮੈਨੂੰ ਪਤਾ ਹੈ ਕਿ MLA ਬਣਨਾ, MP ਬਣਨਾ ਹਾਲੇ ਰਾਜਕੁਮਾਰ ਸਾਕੀ ਦੇ ਲਈ ਬਹੁਤ ਵੱਡੀ ਵਿਡੰਬਣਾ ਹੈ, ਬਹੁਤ ਮੁਸ਼ਕਿਲ ਵਾਲਾ ਕੰਮ ਹੈ, ਪਰ ਰਾਜਕੁਮਾਰ ਸਾਕੀ ਕੋਸ਼ਿਸ਼ ਕਰ ਰਿਹਾ ਹੈ ਕਿ ਸਮਾਜ ਦੇ ਵਿੱਚੋਂ ਉਹ ਕੁਰੀਤੀਆਂ ਦੂਰ ਕਰ ਸਕੇ, ਸਮਾਜ ਨੂੰ ਉਹ ਆਬੋ ਹਵਾ ਲਿਆ ਕੇ ਦੇ ਸਕੇ ਜਿਸ ਦੇ ਵਿੱਚ ਸਾਡੇ ਜਲੰਧਰ ਸ਼ਹਿਰ ਦੇ ਬੱਚੇ, ਮੁਕੰਮਲ ਜਲੰਧਰ ਸ਼ਹਿਰ ਦੇ ਬੱਚਿਆਂ ਦੀ ਮੈਂ ਗੱਲ ਕਰ ਰਿਹਾ, ਉਹ ਚਾਹੇ ਕਿਸੇ ਵੀ ਧਰਮ ਦੇ ਨਾਲ ਜੁੜੇ ਹੋਣ, ਕਿਸੇ ਵੀ ਜਾਤ ਦੇ ਨਾਲ, ਕਿਸੇ ਵੀ ਵਰਗ ਦੇ ਹੋਣ, ਉਹ ਇੱਕ ਚੰਗੀ ਸਾਹ ਲੈ ਸਕਣ। ਅੱਜ ਦੇ ਟਾਈਮ ਤੇ ਸਾਡਾ ਕੋਈ ਵੀ ਅਦਾਰਾ ਸਹੀ ਤਰੀਕੇ ਨਾਲ ਸਰ ਕੰਮ ਨਹੀਂ ਕਰਦਾ। ਕਾਰਪੋਰੇਸ਼ਨ ਜਲੰਧਰ ਦੇ ਵਿੱਚ ਵੀ ਬਹੁਤ ਵੱਡੇ ਵੱਡੇ ਪ੍ਰਧਾਨ ਬੈਠੇ ਨੇ, ਬਹੁਤ ਮੋਹਤਬਰ ਬੈਠੇ ਨੇ, ਉਹਨਾਂ ਦੇ ਕੋਲੋਂ ਅੱਜ ਤੱਕ ਕੋਈ 25 ਬੱਚਿਆਂ ਦੀ ਲਿਸਟ ਨਹੀਂ ਅੱਗੇ ਦੇ ਹੋਈ ਕਿ ਵੀ ਮੈਨੂੰ ਤਾਂ ਤੁਸੀਂ ਚੇਅਰਮੈਨ ਬਣਾ ਦਿੱਤਾ, ਮੈਨੂੰ ਤਾਂ ਤੁਸੀਂ ਪ੍ਰਧਾਨਗੀ ਦੇ ਦਿੱਤੀ, ਮੈਨੂੰ ਤਾਂ ਤੁਸੀਂ ਆਹ ਰੁਤਬਾ ਦੇ ਦਿੱਤਾ, ਆਹ ਬੱਚੇ ਗ੍ਰੈਜੂਏਟ ਨੇ, ਆਹ ਬੱਚਿਆਂ ਨੇ MA ਕੀਤੀ, ਇਹਨਾਂ ਨੂੰ ਕਾਈਂਡਲੀ ਕਿਤੇ ਕੱਚਿਆਂ 'ਚ ਵੀ ਨੌਕਰੀ ਲਵਾ ਦੇ। ਕੱਚੇ ਦਾ ਮਤਲਬ ਹੁੰਦਾ ਕਿ ਨੌਕਰੀ ਦੇ ਵਿੱਚ ਤੁਹਾਨੂੰ ਪੈਸੇ ਘੱਟ ਮਿਲਦੇ, it is kind of a private job. ਉਸ ਚੀਜ਼ ਨੂੰ ਕੱਚਿਆਂ 'ਚ ਕਿਹਾ ਜਾਂਦਾ। ਪਰ ਹਰ ਇੱਕ ਇਨਸਾਨ ਸਿਰਫ ਤੇ ਸਿਰਫ ਸਰ ਆਪਣਾ ਘਰ ਭਰਨ ਦੇ ਲਈ ਲੱਗਾ ਪਿਆ ਹੈਗਾ ਤੇ ਆਪਣੇ ਘਰ ਨੂੰ ਭਰਨ ਦੇ ਲਈ ਹੀ ਸਾਰੇ ਜਣੇ ਯਤਨ ਕਰ ਰਹੇ। ਇਸੇ ਤਰੀਕੇ ਨਾਲ ਪਾਰਟੀਆਂ ਚਾਹੁੰਦੀਆਂ ਕਿ ਰਾਜਕੁਮਾਰ ਸਾਕੀ ਦੀ ਅਸੀਂ ਕਿਸੇ ਤਰੀਕੇ ਨਾਲ ਬੋਲੀ ਲਾ ਕੇ ਅਸੀਂ ਇਹਨੂੰ ਬਿਠਾ ਲਈਏ, ਜਿਹਨੂੰ ਕਹਿੰਦੇ ਸਮਰਪਣ ਜਾਂ ਫਿਰ ਸਮਰਥਨ ਦੇ ਦੇਣਾ। ਨਾ ਤਾਂ ਮੇਰੇ ਕੋਲ ਬਹੁਤ ਜ਼ਿਆਦੀਆਂ ਵੋਟਸ ਨੇ, ਨਾ ਮੇਰੇ ਕੋਲ ਕੋਈ ਪੱਕੀਆਂ ਵੋਟਸ ਨੇ। ਮੈਨੂੰ ਤਾਂ ਇਹ ਪਤਾ ਕਿ ਰਾਜਕੁਮਾਰ ਸਾਕੀ ਅੱਜ ਕੋਸ਼ਿਸ਼ ਕਰ ਰਿਹਾ, ਪਰ ਉਹ ਵੀ ਇੱਕ ਟਾਈਮ ਆਊਗਾ ਜਦੋਂ ਮੈਂ ਜਿੱਤ ਜਾਵਾਂਗਾ ਤੇ ਮੈਨੂੰ ਸਰਕਾਰ ਦੇ ਵਿੱਚ ਇੱਕ ਬਕਾਇਦਾ ਜਿਹੜੀ ਮੇਰਾ ਸਰ ਦਾ ਬਣਦਾ ਮਾਨ ਸਨਮਾਨ ਹੈ ਸੰਵਿਧਾਨਿਕ ਤੌਰ ਤੇ, ਉਹ ਮੈਂ ਜ਼ਰੂਰ ਲਵਾਂਗਾ ਜੀ।
ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਜੇਕਰ ਤੁਸੀਂ ਕੈਂਡੀਡੇਟ ਇਸ ਟਾਈਮ ਬਣੇ ਹੋਏ ਆ, ਇਹਦੇ ਵਿੱਚ ਜੇਕਰ MLA ਦੀ ਸੀਟ ਆਪਾਂ ਨੂੰ ਮਿਲ ਜਾਂਦੀ ਹੈ ਤੇ ਵੈਸਟ ਹਲਕੇ ਨੂੰ ਤੁਸੀਂ ਕੀ ਕੀ ਸੁਵਿਧਾ ਦਿਵੋਗੇ?
ਸਭ ਤੋਂ ਪਹਿਲਾਂ ਤਾਂ ਜਿਹੜੀਆਂ ਕਿ ਪ੍ਰਸ਼ਾਸਨਿਕ ਗਤੀਵਿਧੀਆਂ ਨੇ, ਉਹਦੀ ਆਬੋ ਹਵਾ ਨੂੰ ਤਿਆਰ ਕਰਨਾ, ਉਹਦੀ ਸੁੰਦਰਤਾ ਨੂੰ ਬਣਾਉਣਾ ਸਭ ਤੋਂ ਪਹਿਲਾਂ ਮੇਰੀ ਮੇਨ ਪ੍ਰਾਇਓਰਿਟੀ ਇਹ ਹੋਊਗੀ। ਉਹ ਕਰਨੀ ਪਊਗੀ ਮੈਨੂੰ ਕਾਰਪੋਰੇਸ਼ਨ ਦਾ ਸਹਾਰਾ ਲੈ ਕੇ। ਉਸ ਤੋਂ ਬਾਅਦ ਜਿਹੜੀ ਸਾਡਾ ਐਜੂਕੇਸ਼ਨਲ ਸੈਕਟਰ ਹੈ ਵੈਸਟ ਦਾ, ਉਹ ਬਹੁਤ ਹੀ ਬੇੜਾ ਗਰਕ ਕੀਤਾ ਪਿਆ ਸਰਕਾਰਾਂ ਨੇ, ਉਹ ਹੋਊਗਾ। ਤੇ ਤੀਸਰੀ ਚੀਜ਼ ਮੇਰੀ ਜਿਹੜੀ ਹੈਗੀ, ਉਹ ਨਸ਼ੇ ਨੂੰ ਮੈਂ ਤਾਂ ਤੀਜੇ ਨੰਬਰ ਤੇ ਰੱਖਿਆ ਕਿਉਂਕਿ I need some time to put myself or involve myself in that type of situations. ਜਦ ਤੱਕ ਮੈਂ ਉਸ ਅਦਾਰੇ ਨੂੰ ਸਹੀ ਤਰੀਕੇ ਨਾਲ ਨਿਰੀਖਣ ਨਹੀਂ ਕਰ ਲਵਾਂਗਾ, ਉਹ ਮੈਂ ਨਸ਼ੇ ਨੂੰ ਦੂਰ ਨਹੀਂ ਕਰ ਸਕਦਾ। ਮੈਂ ਕੋਸ਼ਿਸ਼ ਕਰਾਂਗਾ ਕਿ ਸਾਡੇ ਵੈਸਟ ਦੇ ਜਿਹੜੇ ਅਹੁਦੇਦਾਰ ਲੋਕ ਨੇ, ਜਿਹੜੇ ਵਾਕਈ ਹੀ ਸਮਾਜ ਨੂੰ ਪਿਆਰ ਕਰਦੇ ਨੇ, ਇੰਟੈਲੈਕਚੁਅਲ ਨੇ, ਉਹਨਾਂ ਦੀ ਇੱਕ ਲਿਸਟ ਤਿਆਰ ਹੋ ਸਕੇ, ਉਹਨਾਂ ਦੇ ਨਾਲ ਮਿਲ ਕੇ ਜਿਹੜੇ ਨਸ਼ਾ ਕਰ ਰਹੇ ਨੇ ਜਾਂ ਨਸ਼ਾ ਵੇਚ ਰਹੇ, ਉਹਨਾਂ ਨਾਲ ਮੀਟਿੰਗ ਹੋ ਸਕੇ, ਉਹਨਾਂ ਨੂੰ ਹੱਥ ਜੋੜ ਕੇ ਸਮਝਾਇਆ ਜਾਵੇ ਕਿ ਭਾਈ ਸਾਹਿਬ ਜੀ, ਜੇ ਅੱਜ ਤੁਸੀਂ ਕਿਸੇ ਹੋਰ ਭੈਣ ਭਰਾ ਦੇ ਬੱਚੇ ਨੂੰ ਨਸ਼ਾ ਦੇ ਰਹੇ ਹੋ ਤੇ ਕੱਲ੍ਹ ਨੂੰ ਇਹ ਜਿਹੜਾ ਸਮੁੰਦਰ ਆ, ਇਹ ਤੁਹਾਡੇ ਤੱਕ ਵੀ ਪਹੁੰਚਣਾ। ਇਹ ਜਿਹੜੀ ਲਹਿਰ ਚੱਲ ਰਹੀ ਹੈ ਨਾ, ਇਸ ਦੇ ਵਿੱਚ ਸਾਰੇ ਕਿਸੇ ਨੇ ਡੁੱਬਣਾ ਹੀ ਹੈ ਜੀ। ਤੇ ਉਸ ਤੋਂ ਬਾਅਦ ਜਿਹੜਾ ਸਾਡਾ ਮੇਰਾ ਚੌਥਾ ਮੁੱਦਾ ਹੋਏਗਾ ਕਿ ਜਿਹੜਾ ਮੈਡੀਕਲ ਸਾਡੇ ਲੋਕਾਂ ਤੱਕ ਨਹੀਂ ਪਹੁੰਚ ਰਿਹਾ, ਚਾਹੇ ਉਹ ਸਿਵਲ ਹਸਪੀਟਲ ਆ ਸਰ, ਜਾਂ ਫਿਰ ਸਾਡੇ ਕਲੀਨਿਕ ਹੈਗੇ ਨੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਵੀ ਬਣਾਏ ਗਏ ਸੀਗੇ, ਉਹ ਕਲੀਨਿਕਸ ਦੇ ਵਿੱਚ ਵੀ ਨੋ ਡਾਊਟ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਕੰਮ ਕੀਤਾ। ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਕੁਝ ਚੰਗਾ ਆ ਸਕੇ, ਪਰ ਬਹੁਤ ਵੱਡੀ ਵਿਡੰਬਣਾ ਹੈ ਕਿ ਸੀਐਮ ਸਾਹਿਬ ਤੱਕ ਉਹ ਚੀਜ਼ਾਂ ਨਹੀਂ ਪਹੁੰਚੀਆਂ ਕਿ ਉਹਦੇ ਵਿੱਚ ਡਾਕਟਰ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੇ ਹੈਗੇ, ਉੱਥੇ ਟੇਬਲੇਟਸ ਨਹੀਂ ਹੈਗੀਆਂ, ਉੱਥੇ ਜਿਹੜਾ ਪ੍ਰਿਸਕ੍ਰਿਪਸ਼ਨ ਦਿੱਤਾ ਜਾ ਰਿਹਾ ਉਹ ਸਹੀ ਤਰੀਕੇ ਨਾਲ ਉਹਦੀ ਅੱਗੇ ਤੱਕ ਗਤੀਵਿਧੀ ਨਹੀਂ ਚੱਲਦੀ ਹੈਗੀ ਹੈ ਜੀ।
ਸਾਕੀ ਸਾਹਿਬ, ਤਕਰੀਬਨ ਲੋਕ ਇਹ ਸੋਚਦੇ ਹੁੰਦੇ ਕਿ ਜੇਕਰ ਕੋਈ ਵੀ ਕੈਂਡੀਡੇਟ ਖੜਾ ਆ, ਉਹ ਜਦੋਂ ਵੀ ਇਲੈਕਸ਼ਨਾਂ ਤੋਂ ਪਹਿਲਾਂ ਜੇਕਰ ਉਹ ਗੱਲ ਕਰਦਾ ਤੇ ਸਿਰਫ ਲੋਕਾਂ ਨੂੰ ਫਾਇਦੇ ਦੇਣ ਦੀ ਕਰਦਾ, ਤੇ ਜਦੋਂ ਕੋਈ ਨਾ ਕੋਈ ਕੈਂਡੀਡੇਟ MLA ਜਾਂ MP ਜਾਂ ਖੁਦ ਕੁਝ ਬਣ ਜਾਂਦਾ ਤੇ ਉਸ ਤੋਂ ਬਾਅਦ ਉਹ ਸਾਰੀਆਂ ਚੀਜ਼ਾਂ ਭੁੱਲ ਜਾਂਦੀਆਂ।
ਹਾਂਜੀ
ਜਿਵੇਂ ਕਿ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਜਿਸ ਟਾਈਮ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਹਵਾ ਚੱਲੀ ਸੀ, ਪੂਰੇ ਪੰਜਾਬ ਦੇ ਵਿੱਚ 92 MLA ਦੇ ਲੈ ਕੇ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ। ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਮੈਂਬਰ ਆਫ ਪਾਰਲੀਮੈਂਟ ਦੇ ਇਲੈਕਸ਼ਨ ਸੀਗੇ ਤੇ ਉਹ ਸਾਰੇ MP ਉਸ ਤਰ੍ਹਾਂ ਨਹੀਂ ਹੋਏ, ਮਤਲਬ ਜਿੱਤੇ ਨਹੀਂ ਉਸ ਤਰ੍ਹਾਂ। ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕਰੀਏ ਤੇ ਇਹ ਪਹਿਲਾਂ ਗੱਲਾਂ ਕੁਝ ਹੋਰ ਸੀਗੀਆਂ, ਅੱਜ ਕੁਝ ਹੋਰ ਦਿਖ ਰਿਹਾ ਆ, ਉਹਨੂੰ ਕਿਸ ਤਰ੍ਹਾਂ ਲੈਂਦੇ ਆ ਤੁਸੀਂ ਉਸ ਗੱਲ ਨੂੰ?
ਸਰ, ਦੇਖੋ, ਮੈਂ ਨਾ ਆਜ਼ਾਦ ਉਮੀਦਵਾਰ ਹਾਂ, ਮੇਰਾ ਕੋਈ ਬਹੁਤ ਜ਼ਿਆਦਾ ਖਰਚਾ ਨਹੀਂ ਹੈ ਇਹਨਾਂ ਚੀਜ਼ਾਂ ਤੇ।
ਜੀ ਜੀ
ਮੈਂ ਜਿੰਨਾ ਕੁ ਲਗਾਇਆ ਮੈਂ ਆਪਣੀ ਪਾਕਟ 'ਚੋਂ ਲਗਾਇਆ, ਮੈਂ ਕਿਸੇ ਦੇ ਕੋਲੋਂ ਕੋਈ ਚੰਦਾ ਨਹੀਂ ਲਿੱਤਾ, ਮੈਂ ਕਿਸੇ ਨੂੰ ਕੋਈ ਬਹੁਤ ਵੱਡੀ ਬਗਾਰ ਨਹੀਂ ਪਾਈ, ਨਾ ਮੈਂ ਕਿਸੇ ਦੇ ਕੋਲੋਂ ਕੁਝ ਮੰਗਿਆ।
ਜੀ ਜੀ
Whatever I have done, I have done by my own pocket. ਉਹ ਸਾਰਾ ਕੁਝ ਮੈਂ ਆਪ ਕੀਤਾ। ਪਰ ਜਦੋਂ ਇਹ ਵੱਡੀਆਂ ਪਾਰਟੀਆਂ ਲੜਦੀਆਂ ਨੇ, ਇਹ ਵੱਡੀਆਂ ਪਾਰਟੀਆਂ ਦੇ ਨੁਮਾਇੰਦੇ ਲੜਦੇ ਨੇ, ਫਿਰ ਇਹ ਕਰੋੜਾਂ ਰੁਪਏ ਲੱਗਦੇ ਆ। ਸਰਕਾਰ ਕਹਿੰਦੀ ਆ ਇੰਨਾ ਲੱਖ ਤੱਕ ਅਮਾਉਂਟ ਤੁਸੀਂ ਲਗਾ ਸਕਦੇ ਹੈਗੇ, ਪਰ ਉਨੇ ਲੱਖ ਦੀ ਤਾਂ ਦਾਰੂ ਲੱਗ ਜਾਂਦੀ ਹੈ ਜੀ, ਉਨੇ ਲੱਖ ਦਾ ਤਾਂ ਨਸ਼ਾ ਲੱਗ ਜਾਂਦਾ, ਉਨੇ ਲੱਖ ਦੇ ਤਾਂ ਇੱਥੇ ਜਿਹੜੇ ਵੱਡੇ ਵੱਡੇ ਕੈਡਰ ਕੈਂਪਸ ਲੱਗਦੇ ਨੇ, ਉਹ ਚੀਜ਼ਾਂ ਹੋ ਜਾਂਦੀਆਂ ਉਹ 10, 20, 30 ਦਿਨਾਂ ਦੇ ਵਿੱਚ।
ਜੀ ਜੀ।
ਤੇ ਜਿਨ੍ਹਾਂ ਨੇ ਪੈਸੇ ਲਗਾਏ ਆ ਸਾਹਿਬ, ਉਹਨਾਂ ਨੇ ਪੂਰੇ ਵੀ ਤਾਂ ਕਰਨੇ ਹੀ ਆ। ਉਹ ਪੂਰਾ ਕਰਨ ਦੇ ਲਈ ਹੀ ਉਹ ਸਰਕਾਰ ਨੂੰ ਚਕਮਾ ਦਿੰਦੇ ਨੇ, ਉਹ ਆਪਣੀ ਸਰਕਾਰ ਦਾ ਸਭ ਤੋਂ ਪਹਿਲਾਂ ਘਟਾ ਕਰਾਉਂਦੇ ਨੇ। ਤੇ ਜਿਹੜਾ ਸਾਡਾ ਵੋਟਰ ਹੈ ਉਹ ਤਾਂ ਵਿਚਾਰਾ, ਉਹਨੂੰ ਤਾਂ ਚਿੰਨ੍ਹ ਨਾਲ ਮਤਲਬ ਹੁੰਦਾ ਕਿ ਜੀ ਆਹ ਫਲਾਨਾ ਚਿੰਨ੍ਹ ਆ, ਆਹ ਬੰਦਾ ਆ, ਇਹ ਸਾਡੇ ਘਰ ਦਾਰੂ ਦੀ ਬੋਤਲ ਦੇ ਕੇ ਗਿਆ ਸੀ, ਇਹ ਸਾਨੂੰ ਲਿਫਾਫੇ 'ਚ ਪਾ ਕੇ 2000 ਰੁਪਈਆ ਦੇ ਗਿਆ ਸੀ, ਸਾਡੇ ਸਾਰੇ ਟੱਬਰ ਦੀਆਂ ਵੋਟਾਂ 200-200 500-500 ਦੀਆਂ ਵਿਕੀਆਂ, ਵੀ ਅਸੀਂ ਇਸ ਬੰਦੇ ਨੂੰ ਵੋਟ ਪਾਣੀ ਆ, ਜੇ ਅਸੀਂ ਇਹਨੂੰ ਵੋਟ ਨਹੀਂ ਪਾਵਾਂਗੇ ਤੇ ਆਉਣ ਵਾਲੇ ਦਿਨਾਂ 'ਚ ਸਾਨੂੰ ਤੰਗ ਕਰੂਗਾ।
ਇਹ ਆਖਿਰਕਾਰ ਜਿਹੜੀਆਂ ਵੋਟਾਂ ਖਰੀਦੀਆਂ ਜਾਂਦੀਆਂ, ਇਹ ਕਿਉਂ ਖਰੀਦੀਆਂ ਜਾਂਦੀਆਂ? ਆਖਿਰ ਜਿਹੜਾ ਜੋ ਵੀ ਇਨਸਾਨ ਖੜਾ ਆ, ਇਹ ਕੈਂਡੀਡੇਟ ਬਣਿਆ ਹੋਇਆ, ਉਹਨੂੰ ਕੋਈ ਨਾ ਕੋਈ ਮੁੱਢਲੀ ਸਹਾਇਤਾ, ਉਹਨੂੰ ਆਪਣੇ ਆਪ ਨੂੰ ਤਾਂ ਸਹੂਲਤਾਂ ਕੋਈ ਨਾ ਕੋਈ ਮਿਲਦੀ ਹੋਊ, ਜਿਹਦੇ ਕਾਰਨ ਉਹ ਇੰਨਾ ਪੈਸਾ ਲਗਾ ਕੇ ਵੋਟਾਂ ਨੂੰ ਖਰੀਦ ਰਹੇ ਆ।
ਉਹ ਸਰ ਇੱਦਾਂ ਨਾ ਕਿ ਇਹ ਜਦੋਂ ਇੱਕ ਬੰਦਾ ਇਕੱਲਾ ਸੋਚਦਾ, ਇੱਕ ਬੰਦੇ ਨਾਲ 500 ਜਣੇ ਸੋਚਣ ਵਾਲੇ ਹੈਗੇ ਆ।
ਜੀ ਜੀ
ਉਹ ਜਿਹੜੇ 500 ਜਣੇ ਸੋਚਦੇ, ਉਹਨਾਂ ਦਾ ਵੀ ਤਾਂ ਕਿਤੇ ਦਿਮਾਗ ਚੱਲਦਾ, ਉਹਨਾਂ ਦੀ ਤਾਂ ਬੋਡੀ ਤੇ ਐਨਰਜੀ ਲੱਗਦੀ ਹੈ।
ਜੀ
ਉਹ ਜਿਹੜੀ ਇਨਵੋਲਵਮੈਂਟ ਹੁੰਦੀ ਹੈ, ਜਦ ਤੱਕ ਉਹ ਇਨਵੋਲਵਮੈਂਟ ਵਾਕਈ ਹੀ ਸੰਵਿਧਾਨਿਕ ਤੌਰ ਤੇ ਅਸੀਂ ਆਪਣੇ ਸਮਾਜ ਨੂੰ ਜਾਂ ਪੂਰੇ ਭਾਰਤ ਵਰਸ਼ ਨੂੰ ਇੱਕ ਤਰੀਕੇ ਨਾਲ ਆਪਾਂ ਅੱਗੇ ਲੈ ਕੇ ਜਾਣ ਦੀ ਗੱਲ ਨਹੀਂ ਕਰਾਂਗੇ, ਉਦੋਂ ਤੱਕ ਇਹੀ ਹੋਣਾ। ਹੁਣ ਜਦੋਂ ਇੱਕ ਲੀਡਰ ਨੇ 2 ਕਰੋੜ ਰੁਪਏ ਆਪਣੇ ਉੱਤੇ ਲਗਾ ਦਿੱਤਾ ਇਲੈਕਸ਼ਨ ਲੜਨ ਦੇ ਲਈ, ਤੇ ਉਹਨੇ ਪੂਰਾ ਵੀ ਤਾਂ ਕਰਨਾ ਜਿੱਤ ਕੇ।
ਜੀ,
ਫਿਰ ਉਹ 2 ਕਰੋੜ ਤੱਕ ਨਹੀਂ ਜਾਊਗਾ, ਉਹ 40 ਕਰੋੜ ਤੱਕ ਜਾਊਗਾ ਕਿ ਵੀ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਲੈਕਸ਼ਨ ਲੜਨੇ ਆ, ਕਿਉਂਕਿ ਰੇਟ ਤਾਂ ਵੱਧ ਰਹੇ ਹੈਗੇ। ਤੁਸੀਂ ਅੱਜ ਪੈਟਰੋਲ ਦਾ ਰੇਟ ਘਟਾ ਦਿਓ ਤਾਂ ਸਾਰਾ ਕੁਝ ਘਟ ਜਾਊਗਾ।
ਬਿਲਕੁਲ।
ਜਦ ਪੈਟਰੋਲ ਦਾ ਰੇਟ 2 ਮਹੀਨੇ, 3 ਮਹੀਨੇ, 4 ਮਹੀਨੇ ਬਾਅਦ 2 ਰੁਪਏ, 3 ਰੁਪਏ ਵੱਧ ਗਿਆ ਹੈਗਾ ਤੇ ਹਰ ਇੱਕ ਚੀਜ਼ ਵਧਣੀ ਹੈ। ਜੋ ਵੀ ਤੁਹਾਨੂੰ ਘਰ ਦੇ ਵਿੱਚ ਸੁੱਖ ਸੁਵਿਧਾ ਚਾਹੀਦੀ ਆ, ਉਹ ਸਾਰੀ ਦੀ ਸਾਰੀ ਤੁਹਾਨੂੰ ਘਰੋਂ ਨਹੀਂ ਮਿਲਣੀ, ਬਾਹਰੋਂ ਹੀ ਆਣੀ ਹੈ।
ਸੋ ਇਹ ਸਨ ਸਾਡੇ ਨਾਲ ਰਾਜਕੁਮਾਰ ਸਾਕੀ ਜੀ। ਜਿਵੇਂ ਕਿ ਤੁਹਾਨੂੰ ਦੱਸਿਆ ਸੀ TimetvPunjab ਦੇ ਮਾਧਿਅਮ ਰਾਹੀਂ ਵੈਸਟ ਹਲਕੇ ਦੇ ਕੈਂਡੀਡੇਟ ਜਿਹੜੇ MLA ਦੇ ਕੈਂਡੀਡੇਟ ਹੈ, ਇਸ ਵਾਰ ਆਜ਼ਾਦ ਉਮੀਦਵਾਰ ਜਿਹੜੇ ਸਾਡੇ ਰਾਜਕੁਮਾਰ ਸਾਕੀ ਜੀ, ਉਹਨਾਂ ਦੇ ਨਾਲ ਜਿਹੜੀ ਗੱਲਬਾਤ ਅਸੀਂ ਕੀਤੀ। ਸੋ ਤੁਹਾਨੂੰ ਵੈਸਟ ਹਲਕੇ ਨੂੰ ਅਸੀਂ ਇਹੀ ਕਵਾਂਗੇ ਕਿ ਜੇਕਰ ਇਹਨਾਂ ਦੀਆਂ ਗੱਲਾਂ ਬਾਤਾਂ ਤੁਹਾਨੂੰ ਸੱਚ ਲੱਗਦੀਆਂ ਤੇ ਇਹਨਾਂ ਨੂੰ ਵੋਟ ਪਾ ਕੇ ਇਹਨਾਂ ਨੂੰ ਜਿਤਾਓ, ਤਾਂ ਕਿ ਅਸੀਂ ਅਗਲੀ ਵੀ ਇਹਨਾਂ ਦੀ ਵੀਡੀਓ ਦੇ ਵਿੱਚ ਇਹਨਾਂ ਨੂੰ ਪੁੱਛਗਿੱਛ ਕਰਾਂਗੇ, ਜਿਹੜੀ ਅਸੀਂ ਇੰਟਰਵਿਊ ਅਗਲੀ ਲੈ ਕੇ ਤੁਹਾਨੂੰ ਉਹ ਵੀ ਰੂਬਰੂ ਤੁਹਾਡੇ ਨਾਲ ਕਰਾਂਗੇ। ਦੇਖਦੇ ਰਹੋ TimetvPunjab, ਮੈਂ ਤੁਹਾਡਾ ਆਪਣਾ ਸੁਮਿਤ, ਕੈਮਰਾਮੈਨ ਗੁਰਪ੍ਰੀਤ ਦੇ ਨਾਲ ਜਲੰਧਰ।